ਟੀ ਸ਼ਰਟ ਤੇ ਮੱਕੀ ਦਾ ਅਚਾਰ ਪੈਂਦਾ, ਆਪ ਇੱਥੇ ਬੈਠਾ ਤਾਂ ਵਿਚਾਰੇ ਉਧਰ ਮੱਕੀ ਦਾ ਅਚਾਰ ਪਾਈ ਮਸ਼ੀਨਾਂ ਚਲਾਈ ਫਿਰਦੇ, ਨੂੰ ਫਿਕਰ ਹੀ ਨਹੀਂ ਕੋਈ। ਕਹਿੰਦਾ ਗਰਮੀ ਆਉਂਦੀ ਆ, ਘਰ ਜਾ ਕੇ ਪੈ ਜਾ, ਪੈ ਏਸੀ ਛੱਡ ਲਾ, ਜਾ ਕੇ ਪੈ ਜਾ, ਪਸ਼ੂ ਨੂੰ ਛੱਡ ਪਰੇ। ਕਾਹਤੋਂ ਅਚਾਰ ਪਾਉਣਾ ਮੱਕੀ ਦਾ, ਛੱਡ ਪਰੇ, ਪੜਾ ਦੇ ਕਿਸੇ ਨੂੰ ਇੱਥੇ ਪੈ, ਕਿਸੇ ਦਾਨ ਪੁੰਨ ਕਰਿਆ ਕਿਸੇ ਦੇ ਕੋਲੇ। ਓਏ ਕਰਿਆ ਦਾਨ ਪੁੰਨ ਕਿਸੇ ਨੂੰ, ਆਈ ਕਹਿੰਦਾ ਵੀ ਲੈ ਜਾਓ ਵੱਢ ਕੇ ਕੋਈ, ਨਹੀਂ ਕੋਲੇ ਜਾ ਕੇ ਖੜ ਕੇ ਪਟਾਉਣੀ। ਉਦੋਂ ਆਦਮੀ ਕੀ ਚੱਕਣ ਲੱਗੇ ਭੈਣ ਚੋਦ ਲੜ ਕੇ ਭੱਜ ਕੇ ਤੁਸੀਂ ਘਰਾਂ ਨੂੰ, ਤੁਸੀਂ ਤੁਹਾਨੂੰ ਵੀ ਪਤਾ ਨਹੀਂ ਤੁਹਾਨੂੰ ਵਿੱਚ ਮੱਕੀ ਦਾ ਅਚਾਰ ਪਾਉਣਾ ਨਹੀਂ ਤੇ ਭੈਣ ਚੋਦ ਲੜ ਕੇ ਤੁਸੀਂ ਭੱਜ ਕੇ, ਫੁੱਦੂ ਆਦਮੀ ਸਾਲੇ। ਇੱਕ ਉਹ ਫੁੱਦੂ ਬੰਦਾ ਉਹਦੇ ਲੜ ਕੇ ਗਿਆ, ਭੱਜ ਗਿਆ ਘਰ ਨੂੰ, ਉਹਦੇ ਦਾਦਾ ਭਾਲ ਨੂੰ ਘਰ ਜਾ ਕੇ ਵੀ ਲੜ ਕੇ ਗਿਆ ਘਰੇ ਇਹ।
ਓਏ ਆ ਜਾ ਓਏ, ਸਟੋਰੀ ਪੈਣ ਲੱਗੀ ਆ।
ਆ ਜਾ ਆ ਜਾ, ਸਟੋਰੀ ਪਾਵਾਂ ਤੇਰੀ ਪਹਿਲਾਂ, ਮੈਂ ਇਹਨੂੰ ਪਾਵਾਂ ਰੀਲ ਤੇ ਪਹਿਲਾਂ ਭੈਣ ਨੂੰ ਪਹਿਲਾਂ ਮੈਂ।
ਇਹ ਮੋਟੂ ਚਾਰ ਕਿਵੇਂ ਪਾ ਰਿਹਾ?
ਮੋਟੂ ਮਸ਼ੀਨ ਨਾਲ ਅਚਾਰ ਪਾ ਰਿਹਾ, ਹੋਰ ਤਾਂ ਕਿਸੇ ਨਾਲ ਪਾ ਨਹੀਂ ਰਿਹਾ। ਮੋਟੂ ਦੇ ਹੱਥ 'ਚ ਮਸ਼ੀਨ ਫੜੀ ਆ।
ਹੋ ਗਿਆ ਮੋਟੂ?
ਮੋਟੂ ਸਾਲੇ ਮਸ਼ੀਨ ਨਾਲ ਅਚਾਰ ਪਾਉਂਦਾ ਕਿ ਹੱਥਾਂ ਨਾਲ ਪਾਉਂਦਾ? ਆਹ ਦੇਖ
ਇਹਨੂੰ ਕਰਾਉਣਾ ਇਧਰ ਨੂੰ ਨੇੜ ਪਿਆ ਨਾ। tractor ਹੈ।
ਮੋਟੂ, ਕੀ ਗੱਲ ਹੋ ਗਈ?
ਕੌਣ ਨਹੀਂ ਕੌਣ ਨਹੀਂ, ਉਹ ਤਾਂ ਲਾ ਟੁੱਟਿਆ ਵੀ ਇਧਰੋਂ ਦੇ ਦੇ ਜਿਹੜਾ
ਮੋਟੂ ਪੰਗੇ ਲੈਂਦਾ ਉਹ ਭਾਊ ਨਾਲ ਰਲ ਕੇ। ਤਾਂ ਕਰਕੇ ਬਈ ਟਰਾਲੀ ਬੈਕ ਕਰਨੀ ਬਹੁਤ ਔਖੀ ਹੋ ਜਾਂਦੀ ਆ। ਪਰ tractor ਜਿੱਧਰ ਨੂੰ ਟਾਇਰ ਇੱਕ ਪਾਸੇ ਮੁੜ ਗਿਆ, ਇੱਕ ਪਾਸੇ ਉੱਧਰ ਨਹੀਂ ਹੋ ਜਾਂਦਾ, ਮੁੜ ਕੇ tractor ਸਿੱਧਾ ਨਹੀਂ ਹੁੰਦਾ ਨਾ। ਪਾਵਰ ਸਟੀਅਰਿੰਗ ਥੋੜ੍ਹਾ ਜਿਹਾ ਫਰਕ ਪੈਂਦਾ, ਪਾਵਰ ਸਟੀਅਰਿੰਗ ਟਰਾਲੀ ਥੋੜ੍ਹੀ ਛੇਤੀ ਮੁੜ ਜਾਂਦੀ ਆ, ਪਰ ਆਹ ਥੋੜ੍ਹੀ ਔਖੀ ਕਰਦੀ ਆ ਨਾ, ਕਿਉਂਕਿ ਪਾਵਰ ਤੋਂ ਬਿਨਾਂ tractor ਸੋਰਾ ਥੋੜ੍ਹਾ ਜਿਹਾ ਥੋੜ੍ਹਾ ਜ਼ੋਰ ਵਾਲਾ ਮਾਰਦਾ, ਪਰ ਬਈ ਪਾਉਂਦੇ ਦੇ ਇੰਜਣ ਵਾਲਾ ਇਹ ਝੋਟਾ ਹੀ ਆਊ tractor ਬਾਈ, ਇਹ ਝੋਟਾ tractor ਵਾਲਾ ਝੋਟਾ ਇਹ, ਜੇ ਕਹਿੰਦੇ ਨਾ ਝੋਟਾ ਉਵੇਂ ਆ ਇਹ। ਬਾਕੀ ਗੱਲ ਇਉਂ ਆ ਬਈ ਹਾਸਾ ਮਜ਼ਾਕ ਚਲੋ ਚੱਲੀ ਜਾਂਦਾ ਨਾ, ਆਪਾਂ ਵੈਸੇ ਆਪਾਂ ਗੱਲ ਕਰਦੇ ਹਾਂ, ਚਲੋ ਹਾਸਾ ਮਜ਼ਾਕ ਜ਼ਿੰਦਗੀ ਜ਼ਰੂਰੀ ਆ ਨਾ, ਪਰ ਇਹ ਆ ਵੀ ਜੇ ਕਿਸੇ ਵੀਰ ਭਰਾ ਨੇ ਮੱਕੀ ਦਾ ਅਚਾਰ ਪਵਾਉਣਾ ਤਾਂ ਤੁਸੀਂ ਇਸ ਵੀਰ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਆਪਾਂ ਮੋਬਾਇਲ ਨੰਬਰ ਦਿੰਦੇ ਹਾਂ। ਅਤੇ ਇਹ ਜਿਹੜੀ ਮਸ਼ੀਨ ਹੈ ਜੌਂਡੀਅਰ tractor ਪਿੱਛੇ ਚੱਲਦੀ ਆ, ਪਿੰਡ ਗੁਰੂਸਰ ਕੌਂਕੇ ਜਗਰਾਉਂ ਦੇ ਕੋਲ ਪਿੰਡ ਪੈਂਦਾ ਜੀ, ਨਾਨਕਸਰ ਦੀ ਬੈਕ ਸਾਈਡ। ਨਾਨਕਸਰ ਗੁਰਦੁਆਰਾ ਸਾਹਿਬ ਬਹੁਤ ਹੀ ਮਸ਼ਹੂਰ ਹੈ, ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਆਪਣੇ ਪਿੰਡ ਦੇ ਵਿੱਚ, ਉਹ ਵੀ ਬਹੁਤ ਜ਼ਿਆਦਾ ਮਸ਼ਹੂਰ ਆ, ਸਾਰੀ ਸੰਗਤਾਂ ਨੂੰ ਪਤਾ ਹੀ ਆ, ਸਾਰੇ ਦਰਸ਼ਕ ਵੀਰਾਂ ਨੂੰ। ਅਤੇ ਇਹ ਵੀਰ ਉੱਥੋਂ ਦਾ ਵਾ, ਕੁਲਦੀਪ ਸਿੰਘ ਮੈਂਬਰ, ਪਿੰਡ ਗੁਰੂਸਰ ਕੌਂਕੇ, ਅਤੇ ਬਲਦਾਂ ਵਾਲਾ ਕੁਲਦੀਪ ਵੀਰ ਵੱਜਦਾ ਇਹ, ਬਲਦ ਜਾਣੀ ਕਿ ਨਾਮ ਆ, ਪੂਰਾ ਨਾਮ ਭਾਰਾ ਬਲਦਾਂ ਦੇ ਵਿੱਚ ਵੀਰ ਦਾ ਪੂਰਾ, ਜਾਣੀ ਕਿ ਨਾਮ ਵਗੈਰਾ ਪੂਰੇ ਜਿੱਤਦਾ ਵਾ ਕੁਲਦੀਪ ਮੈਂਬਰ। ਨਿਰਮਲ ਸਿੰਘ ਇਹਨਾਂ ਦੇ ਫਾਦਰ ਦਾ ਨਾਮ ਆ ਨਿਰਮਲ, ਨਿਰਮਲ ਬਲਦਾਂ ਵਾਲਾ, ਬਹੁਤ ਜ਼ਿਆਦਾ ਮਸ਼ਹੂਰ ਆ ਆਪਣਾ ਚਾਚਾ। ਅਤੇ ਉਹ ਵੀਰ ਕੋਲੇ ਇਹ ਮਸ਼ੀਨ ਆ। ਜੇ ਕਿਸੇ ਵੀਰ ਨੇ ਅਚਾਰ ਪਾਉਣਾ ਮੱਕੀ ਦਾ ਤਾਂ ਤੁਸੀਂ ਵੀਰੇ ਨੜਿਨਵੇਂ ਇੱਕ ਛਪੰਜਾ ਪਚਵੰਜਾ ਪੰਜ ਸੌ ਤੀਹ, ਨੜਿਨਵੇਂ ਇੱਕ ਛਪੰਜਾ ਪਚਵੰਜਾ ਪੰਜ ਸੌ ਤੀਹ ਇਹ ਮੋਬਾਇਲ ਨੰਬਰ ਆ ਮਸ਼ੀਨ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ ਮੱਕੀ ਦਾ ਅਚਾਰ ਪਾਉਣ ਵਾਸਤੇ। ਕੁਲਦੀਪ ਸਿੰਘ ਗੁਰੂਸਰ ਕੌਂਕੇ ਜਿਵੇਂ ਕਹਿ ਦਈਏ ਹਨਾ, ਕਿਉਂਕਿ ਇਹ ਇੱਕ ਲਾਈਨ ਦੇ ਵਿੱਚ ਇੱਧਰ ਨੂੰ ਤੁਰ ਪਿਆ, ਫਿਰ ਉੱਧਰ ਨੂੰ ਉੱਧਰ ਨੂੰ ਉੱਧਰ ਨੂੰ ਜਾਈ ਜਾਂਦਾ ਹੁੰਦਾ, ਥੋੜ੍ਹੀ ਉਹਦੇ ਕਰਕੇ ਪ੍ਰੋਬਲਮ ਆ ਜਾਂਦੀ ਆ। ਬਾਕੀ ਆ ਜਾਓ, ਕਰਦੇ ਆਪਾਂ ਹੋਰ ਸ਼ੁਗਲ ਮੇਲੇ ਮੁੰਡਿਆਂ ਨੂੰ ਆਉਂਦਾ ਨਾਲ ਨੂੰ। ਉਹ ਫੁੱਦੂ ਆਦਮੀ ਦੇਖੋ ਬਾਈ, ਮੱਕੀ ਥੱਲੇ ਡੋਲਦੀ ਅੱਧੀ ਦਾ ਇਹ।
ਲੋਟ ਹੀ ਦਾ ਕੰਮ ਇਹਨਾਂ ਦਾ ਮੱਕੀ ਦਾ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਲੱਗਿਆ ਜੀ maki da achar ਪਾਉਣਾ। ਆਪਾਂ ਪਹਿਲਾਂ ਮੱਕੀ ਦੀ ਵੀਡੀਓ ਪਾਈ ਸੀ ਜਦੋਂ ਮੱਕੀ ਮਹੀਨੇ ਕੁ ਦੀ ਸੀਗੀ, ਵੀ ਇਹਨੂੰ ਪਾਲਣਾ ਸਾਂਭਣਾ ਵੀ ਅਚਾਰ ਪਾਉਣਾ ਵੀ ਬਹੁਤ ਔਖਾ, ਵੀ ਜਾਣੀ ਕਿ ਵੀ ਪਾ ਤਾਂ ਆਪਾਂ ਲੈਂਦੇ ਆ ਪਰ ਇਹਨੂੰ ਵੀ ਸਾਂਭਣਾ ਕਰਨਾ ਬਹੁਤ ਔਖਾ ਇਹਨਾਂ ਦਾ। ਤੇ ਵਿੱਚੋਂ ਜਿਹੜੀ ਜਿਹਦੇ ਮੱਕੀ ਜਾਂ ਦੋਸਤ ਲਾਈ ਹੋਈ ਆਪ ਤਾਂ ਸਾਲਾ ਲੜ ਕੇ ਘਰੇ ਚਲਿਆ ਗਿਆ, ਲੜ ਪਿਆ ਬਾਈ ਯਾਰ ਉਹ ਉੱਥੇ ਬੰਦਿਆਂ ਨਾਲ, ਤੇ ਉਹ ਚਲਿਆ ਗਿਆ ਆਪ ਸਾਲਾ ਲੜ ਲੁੜ ਕੇ ਚਲਿਆ ਗਿਆ, ਭੱਜ ਗਿਆ। ਹੁਣ ਆਹ ਬੰਦੇ ਆਪ ਹੀ ਵਿਚਾਰੇ ਮਸ਼ੀਨ ਵਾਲੇ ਆਪ ਹੀ ਅਚਾਰ ਚੂਰ ਪਾਈ ਜਾਂਦੇ ਆ ਯਾਰ। ਤੇ ਵੀਡੀਓ ਬਾਈ ਜੇ ਚੰਗੀ ਲੱਗੂ ਤਾਂ ਬਾਈ ਵੱਧ ਤੋਂ ਵੱਧ ਬਾਈ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆਓ maki da achar ਪਾਉਂਦੇ ਆ, ਦੇਖਦੇ ਆ ਵੀ ਸੌਖਾ ਕਿ ਨਹੀਂ। ਵੈਸੇ ਤਾਂ ਮੀਂਹ ਪੈ ਤਾਂ ਹੋਇਆ ਪਰ ਉਹ ਬਾਹਰ ਸੌਖਾ ਹੀ ਆ, ਐਡਾ ਕੋਈ ਚੱਕਰ ਹੈ ਨਹੀਂ ਵੀ tractor ਵੀ ਖਰਾਬ ਹੋ ਜੂ, ਨਹੀਂ ਵੀ ਖੁੱਭ ਜੂ ਜਾਂ ਨਹੀਂ ਖੁੱਭਦਾ, ਐਡਾ ਕੋਈ ਮਸਲਾ ਲੱਗਦਾ ਨਹੀਂ ਹੈ। ਬਾਕੀ ਜੋ ਦੇਖਦੇ ਆ, ਬਾਕੀ ਟਰਾਲੀ ਟਰੂਲੀ ਭਰਦੇ ਆ। ਆਜੋ ਬਣੇ ਰਹੋ ਵੀਡੀਓ ਦੇ ਨਾਲ। ਅੱਜ ਫਿਰ ਪਾਰਟੀ ਫਿਰ ਇਹਦੇ ਆਉਂਦੇ ਹੋ, ਗੋਰਿਆਂ ਦੇ ਹੋ?
ਪਾਰਟੀ ਅੱਜ ਅੱਜ ਚੱਲੂ
ਅੱਜ ਪਾਰਟੀ ਗੋਰਿਆਂ ਨੂੰ ਚੱਲਿਓ ਕਿ ਮੋਟੂ ਨੂੰ ਚੱਲਿਓ?
ਦੋ ਤਿੰਨ ਦਿਨ।
ਪਚਵੰਜਾ ਪੰਜ ਸੌ ਤੀਹ।
ਤਿੰਨ ਦਿਨ ਚੱਲੂ, ਤਿੰਨ ਦਿਨ।
ਅੱਜ ਫਿਰ ਪਾਰਟੀ ਗੋਰਿਆਂ ਨੇ ਚੱਲੂ, ਅੱਜ ਮੱਕੀ ਦਾ ਅਚਾਰ ਪੈ ਰਿਹਾ।
ਹਾਂ, ਗੋਰੇ ਚਾਰ ਪੰਜ ਦਿਨ।
ਭਾਊ ਕਹਿ ਇਹਨੂੰ ਭਈ ਅੱਜ ਮੱਕੀ ਦਾ ਅਚਾਰ ਫਿਰ
ਹਾਂ, ਮੈਂ ਕਿਹਾ ਬੱਚੇ ਕਾ ਚੱਲੂ।
ਕਹਿ ਤਾਂ ਆਣੇ ਭਾਨੇ ਨੇ।
ਚੰਗਾ। ਗਰਮੀ ਗੁਰਮੀ ਨੂੰ ਕੀ ਆ, ਆ ਤੂੰ ਦੋ ਆਂਡੇ ਦੀ ਭਾਜੀ ਬਣਾ ਲਈ, ਤੂੰ ਆਂਡੇ ਦੀ ਭਾਜੀ ਭਾਜੀ ਬਣਾ ਲਈ, ਬਾਕੀ ਪੈਗ ਪੂਗ ਪਾ ਲਈ ਤੇ ਚੰਗੇ ਚੁੱਕਾ ਤੇਰੀ ਮਰਜ਼ੀ ਹੈ, ਜਿਹੜਾ ਲੈ ਕੇ ਆਉਣਾ ਲਿਆਈ, ਚਾਹੇ ਬੋਲ ਬੋਨਲੈਸ ਲਿਆਈ, ਚਾਹੇ ਦੂਜਾ ਲਿਆਈ, ਚਾਹੇ ਸਿੱਧਾ ਮੁਰਗਾ ਲਿਆਈ, ਚਾਹੇ ਗਰੇਵੀ ਆ ਲਿਆਈ, ਜਿਹੜਾ ਤੇਰਾ ਜੀ ਕਰਦਾ ਲਿਆਈ।
ਉਹ ਤੇ ਪਰਲੇ ਪਾਸੇ ਜੋ ਉੱਥੇ ਨਾ ਡੱਲੇ ਵਾਲੇ ਅੱਡੇ 'ਚ ਬਹੁਤ ਵਧੀਆ ਬਣਾਉਂਦਾ। ਉਹ ਤਾਂ ਮੈਂ ਡੱਲੇ ਵਾਲੇ ਅੱਡੇ 'ਚ ਭਾਈ ਦੀ ਬਹੁਤ
ਮੋਟੂ ਅਸੀਂ ਰਲ ਕੇ ਲਿਆਓ ਪਾਰਟੀ, ਅੱਜ ਪਾਰਟੀ ਬਣਦੀ ਆ, ਪੈ ਮੱਕੀ ਦਾ ਅਚਾਰ ਪਾ ਰਿਹਾ ਭਾਨ ਅੱਜ ਗੋਰਾ ਹਨਾ।
ਸਹੀ ਆ।
ਗੋਰੇ ਤੂੰ ਬੈਠ ਚੀਜ਼ਾਂ ਦੇਖ ਨੂੰ ਮੋਟੂ ਨੂੰ ਪਤਾ ਵੀਰੇ, ਆਪਾਂ ਰਹਿਣ ਦੇ ਸੇਠ ਨੂੰ, ਮੈਂ ਐਵੇਂ ਗਲਤ ਕਰਦਾ ਕੰਮ। ਰਹਿਣ ਦੇ, ਤੂੰ ਪਰੇ ਹੋ ਜਾ, ਪਰੇ ਹੋ ਜਾ, ਤੂੰ ਪਰੇ ਹੋ ਕੇ ਖੜ ਜਾ। ਹਾਂ ਪਰੇ ਹੋ ਕੇ ਖੜ ਜਾ ਤੂੰ,
ਪਰੇ ਹੋ ਜਾ ਤੂੰ, ਤੂੰ ਤੇਰੇ ਮਾਰਾਂਗੇ ਆਹ
ਤੂੰ ਦੂਰ ਹੋ ਕੇ ਖੜ ਜਾ।
ਕਿਉਂ ਨਹੀਂ ਲੈ ਇਹਦਾ ਦੂਜਾ ਲਾ ਤੂੰ ਟਰਬੋ ਲਾ।
ਟਰਬੋ ਭੈਣ ਲੱਗਿਆ ਹੋਣਾ ਇਹਨਾਂ ਨੂੰ।
ਸੱਤ ਦੋ ਦੀ ਸੱਤ ਮਾੜੀ ਆ ਜਾਊ ਪੰਜ ਦਾ ਹੈ ਹੁਣ ਤਾਂ ਚਲਾਈਨਾ ਆਉ ਹੁਣ ਤੂੰ ਕਹਾ
ਤੁਹਾਡੀ ਸਾਡੇ ਦੀ ਤੇ ਸਾਡੇ ਦੀ
ਐਂ ਪੈਂਪ ਪੈਂਪ ਚਲਾ ਲਾ, ਵੱਡਾ ਬੂਫਰ ਰੱਖਿਆ ਜੌਲ ਚੱਲੇਗਾ। ਕੱਲ ਹੀ ਦਿਖਾ ਕੇ ਲਿਆਂਦਾ ਉਹਨੇ ਚੁਤਾਲੀ ਚ ਬਾਈ,
ਆਹ
ਆਹ ਗੋਰਾ ਦਿਖਾ ਕੇ ਲੈ ਗਿਆ ਕੱਲ। ਕੱਲ ਸਾਈ ਦੇ ਆਇਆ, ਕਹਿੰਦਾ ਮੇਰੀ ਮੱਕੀ ਕਹਿੰਦਾ ਲੱਖ ਡੇਢ ਲੱਖ ਦੀ ਹੋਊਗੀ।
ਵਾਹ ਵਾਹ ਵਾਹ।
ਤੂੰ ਕੀ ਲੱਭਦਾ ਇੱਥੋਂ ਦਾਣੇ ਛੱਲੀ ਵਾਲੇ?
ਦਾਣੇ ਲੱਭਦਾ। ਹਾਂ ਆ ਯਾਰ, ਆ ਕੀ ਹੈ? ਇਹ ਨਹੀਂ ਹੈ।
ਤੂੰ ਕੀ ਬਣਾਉਂਦਾ?
ਉਹ ਆਹ ਮੁੰਡੇ ਦੀ ਪਹਿਲਾਂ ਆਪਾਂ ਪਾਈ ਸੀ ਵੀਡੀਓ ਮੱਕੀ ਦਾ ਅਚਾਰ, ਇਹਨੇ ਜਿਹੜਾ ਮੱਕੀ ਲਾਈ ਸੀ ਮਹੀਨੇ ਕਰੀ ਆਪਾਂ ਪਾਤੀ ਸੀ। ਤੇ ਬਾਕੀ ਆ ਵੀ ਪਹਿਲਾਂ ਟੋਆ ਪੱਟ ਕੇ ਹਨਾ, ਪਹਿਲਾਂ ਥੱਲੇ ਟੋਆ ਪੱਟ ਲਓ, ਟੋਆ ਥੱਲੇ ਐਂ ਚੰਗੀ ਤਰ੍ਹਾਂ ਪੋਲਾ ਕਰਕੇ ਸਿਸਟਮ ਸਾਰਾ ਹਨਾ, ਕਰਾਹਾ ਕਰੂਹਾ ਨਾਲ ਸਾਰਾ ਖਿੱਚ ਖੁੱਚ ਕੇ ਸਾਈਡਾਂ ਸੁਈਡਾਂ ਉੱਚੀਆਂ ਉੱਚੀਆਂ ਕਰਕੇ, ਜਿਵੇਂ ਵੱਡੇ ਵੱਡੇ ਵੱਟਾਂ ਜਿਹੀਆਂ ਪਾਉਂਦੇ ਆ ਉਵੇਂ ਕਰ ਲਓ, ਚਾਹੇ ਆਪਾਂ ਚਾਹੇ ਸਾਈਡਾਂ ਦੇ ਉੱਤੇ ਕੰਧਾਂ ਕੱਢ ਲਓ ਪੱਕੀਆਂ ਹਨਾ। ਜਿਹੜੇ ਵੀਰ ਹਰੇਕ ਸਾਲ ਮੱਕੀ ਦਾ ਜਾਣੀ ਕਿ ਅਚਾਰ ਪਾਉਂਦੇ ਆ ਜਿਹੜੇ ਹਨਾ, ਸਾਈਡਾਂ 'ਤੇ ਕੰਧਾਂ ਕੱਢ ਲਓ, ਚਾਹੇ ਊਂ ਡੂੰਘਾ ਡੂੰਘਾ ਟੋਆ ਪੱਟ ਲਓ, ਫਿਰ ਉਹਦੇ ਮੱਕੀ ਦਾ ਅਚਾਰ ਜਿਵੇਂ ਹੁਣ ਜਿਵੇਂ ਕਟਾਈ ਕਰੀ ਜਾਂਦੇ ਆ, ਹੁਣ ਕਟਾਈ ਕਰਕੇ ਲੈ ਕੇ ਜਾ ਕੇ ਘਰੇ ਜਿੱਥੇ ਵੀ ਟੋਆ ਪੱਟਿਆ, ਘਰੇ ਪੱਟਿਆ ਚਾਹੇ ਖੇਤ ਪੱਟਿਆ ਨਾ, ਉੱਥੇ ਜਾ ਕੇ ਸੱਟ ਕੇ ਵਿੱਚ ਉਹਦੇ ਚੰਗੀ ਤਰ੍ਹਾਂ, ਫਿਰ tractor ਦੇ ਗੇੜੇ ਗੂੜੇ ਦੋ ਚੰਗੀ ਤਰ੍ਹਾਂ ਗੇੜੇ ਦੇ ਕੇ ਫਿਰ ਉਹ 'ਤੇ ਮਿੱਟੀ ਪਾਓ, ਫਿਰ ਉਹ 'ਤੇ ਲਿਫਾਫਾ ਪਾਓ, ਨਾਲੇ ਕਾਗਜ਼ ਮਿਲ ਜਾਂਦਾ ਕਾਲਾ ਜਾਣੀ ਕਿ ਸਾਰਿਆਂ ਨੂੰ ਪਤਾ ਵੀਰ ਵੀਰ ਭਰਾਵਾਂ ਨੂੰ, ਅਤੇ ਉਹ ਮਿਲ ਜਾਂਦਾ, ਲਿਆ ਕੇ ਉਹ ਉਹਦੇ ਉੱਤੇ ਪਾ ਕੇ ਦੁਬਾਰਾ ਫਿਰ ਉਹਦੇ 'ਤੇ ਮਿੱਟੀ ਮਿੱਟੀ ਪਾਓ ਦੁਬਾਰਾ ਹੈ ਨਾ। ਐਂ ਕਰਿਆ ਕਰੋ ਦੋ ਦੋ ਵਾਰ ਜਾਣੀ ਕਿ ਲਿਫਾਫਾ ਪਾਓ, ਪਹਿਲਾਂ ਮੱਕੀ ਦਾ ਅਚਾਰ ਪਾ ਕੇ ਉਹਦੇ ਉੱਤੇ ਜਾਣੀ ਕਿ ਲਿਫਾਫਾ ਪਾ ਲਿਆ, ਫਿਰ ਉੱਤੇ ਮਿੱਟੀ ਪਾ ਲਈ, ਫਿਰ ਉੱਤੇ ਲਿਫਾਫਾ ਪਾ ਲਿਆ, ਉੱਤੇ ਦੁਬਾਰਾ ਫਿਰ ਮੱਕੀ ਪਾ ਜਾਣੀ ਕਿ ਉੱਤੇ ਫਿਰ ਮਿੱਟੀ ਮਿੱਟੀ ਪਾ ਲਈ ਹੈ ਨਾ, ਜਾਣੀ ਕਿ ਹਵਾ ਨਾ ਲੱਗੇ ਨਾ, ਫਿਰ ਜਾਣੀ ਕਿ ਅਚਾਰ ਪੂਰਾ ਸਹੀ ਪੈਂਦਾ ਵਾ। ਅਤੇ ਕਈ ਵਾਰ ਅਚਾਰ ਖੱਟੇ ਪੰਚ ਹੋ ਜਾਂਦਾ, ਉਹ ਇਸੇ ਕਾਰਨ ਦਾ ਹੁੰਦਾ ਵਾ ਜੇ ਆਪਾਂ ਜਦੋਂ ਹਵਾ ਲੱਗਣ ਲੱਗ ਜੇ ਉਹਨੂੰ ਹੈ ਨਾ। ਜਿਹੜੇ ਵੀਰ ਭਰਾ ਹਰੇਕ ਸਾਲ ਪਾਉਂਦੇ ਆ ਉਹਨਾਂ ਦਾ ਬਾਈ ਪਤਾ ਹੈ ਨਾ, ਉਹ ਤਾਂ ਚੰਗੀ ਤਰ੍ਹਾਂ ਪਾ ਲੈਂਦੇ ਨੇ। ਜਿਵੇਂ ਹੁਣ ਆਹ ਬੰਦੇ ਨੇ ਪਹਿਲੀ ਵਾਰ ਪਾਇਆ ਅਚਾਰ, ਆਹ ਮੁੰਡੇ ਨੇ ਪਹਿਲੀ ਵਾਰ ਅਚਾਰ ਪਾਇਆ ਨਾ, ਅਤੇ ਉਸ ਹਿਸਾਬ ਨਾਲ ਤਾਂ ਇੱਦਾਂ ਹੀ ਬਣਦਾ ਵੀ ਇਹਨੂੰ ਜਾਣੀ ਕਿ ਐਵੇਂ ਚੰਗੀ ਤਰ੍ਹਾਂ ਵੀ ਦੋ ਵਾਰ ਲਿਫਾਫਾ ਪਾ ਕੇ ਉੱਤੇ ਮਿੱਟੀ ਚੰਗੀ ਤਰ੍ਹਾਂ ਪਾ ਪੂ ਕੇ ਕਵਰ ਕਰਕੇ ਥਾਂ ਨੂੰ ਵਧੀਆ ਐਨ ਢੰਗ ਤਰੀਕੇ ਨਾਲ ਪਾਵੇ, ਕਿਉਂਕਿ ਬਾਈ ਮਿਹਨਤ ਵੀ ਦੇਖੋ ਤਿੰਨ ਚੌਂ ਮਹੀਨਿਆਂ ਦੀ ਹੁੰਦੀ ਆ, ਕਿਉਂ ਰੇਹਾਂ ਸਪਰੇਹਾਂ ਵੀ ਮੱਕੀ ਦੇ ਉੱਤੇ ਹੁੰਦੀਆਂ ਨੇ, ਲੱਗ ਜਾਂਦਾ ਮੋਟਰ ਦਾ ਹਰ ਰੋਜ਼ ਪਾਣੀ, ਜਾਣੀ ਕਿ ਸਵੇਰੇ ਸ਼ਾਮ ਮੱਕੀ ਪਾਣੀ ਭਾਲਦੀ ਆ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਆ ਨਾ ਹੈ ਨਾ। ਅਤੇ ਜਾਣੀ ਕਿ ਵੀ ਅਚਾਰ ਪਾਇਆ ਵੇਸਟ ਨਾ ਜਾਵੇ ਹੈ ਨਾ, ਮਿਹਨਤ ਜਾਣੀ ਕਿ ਬੰਦੇ ਦੀ ਵੇਸਟ ਨਾ ਜਾਵੇ। ਆਪਾਂ ਉਸ ਹਿਸਾਬ ਨਾਲ ਕਹਿੰਦੇ ਆ ਵੀ ਮੱਕੀ ਦਾ ਜੋ ਅਚਾਰ ਪਾਉਣਾ ਤਾਂ ਬਾਈ ਬਣ ਕੇ ਚੰਗੀ ਤਰ੍ਹਾਂ ਪਾਇਆ ਕਰੋ, ਤਾਂ ਜੋ ਪਸ਼ੂਆਂ ਦੇ ਖਾਣ ਵਿੱਚ ਜਿਹੜਾ ਚੰਗਾ ਲੱਗੇ, ਖੱਟੇ ਖੱਟੇ ਪੰਚ ਨਾ ਹੋਵੇ ਖਾਣ ਦੇ ਵਿੱਚ, ਅਤੇ ਆਪਦੀ ਮਿਹਨਤ ਵੀ ਬਾਈ ਜਾਇਆ ਨਾ ਜਾਵੇ ਹੈ ਨਾ, ਖਰਾਬ ਨਾ ਜਾਵੇ ਮਿਹਨਤ ਨਾ, ਆਪਾਂ ਤਾਂ ਕਹਿੰਦੇ ਆ। ਬਾਕੀ ਆਓ ਆਹ ਜਿਹੜਾ ਜਾਇਜ਼ ਹੈਗੇ ਹੈਗੇ ਆ ਹਨਾ। ਉਹ ਮੋਟੂ ਐਂਪ ਛੱਡ ਲੈ, ਉਹ ਡੈਕ ਲਾ ਲੈ।
ਇੱਕ ਜਦੋਂ ਆਪਾਂ tractor ਨੂੰ ਵੱਡੇ ਗੇਅਰ 'ਚ ਤੋਰਨ ਲੱਗ ਜਾਂਦੇ ਆ ਨਾ, ਤਾਂ ਵੀ ਕਈ ਵਾਰ ਮਸ਼ੀਨ ਚੋਕ ਹੋ ਜਾਂਦੀ ਆ। ਹੁਣ ਜਿਵੇਂ ਚੋਕ ਹੋ ਗਈ ਥੋੜ੍ਹੀ ਤੇਜ਼ੀ ਦੇ ਵਿੱਚ ਹੋ ਜਾਂਦੀ ਆ, ਜਦੋਂ ਵੈਸੇ ਕਈ ਵਾਰ ਉੱਦਾਂ ਵੀ ਕਾਰਨ ਹੋ ਜਾਂਦਾ ਵਾ, ਜਦੋਂ ਮੱਕੀ ਜਦੋਂ ਬਾਹਲੀ ਜ਼ਿਆਦਾ ਭਾਰੀ ਹੋਵੇ ਤਾਂ ਵੀ ਇਹ ਥੋੜ੍ਹਾ ਹੋ ਜਾਂਦਾ, ਚੋਕ ਹੋ ਜਾਂਦੀ ਆ। ਪਰ ਅਦਰਵਾਈਜ਼ ਥੋੜ੍ਹੀ ਜਿਹੀ ਹਿਸਾਬ ਹਿਸਾਬ ਨਾਲ ਚੱਕਰ ਰੱਖ ਕੇ ਚਲਾਵਾਂਗੇ ਤਾਂ ਤੋਰਾ ਘਟਿਆ ਹੋਊ ਤਾਂ ਰੋਗ ਉਸ ਹਿਸਾਬ ਨਾਲ ਮੂਹਰੇ ਆਉਂਦਾ ਵਾ, ਅਤੇ ਉਨੇ ਕੁ ਮਸ਼ੀਨ ਮੱਕੀ ਨੂੰ ਅੰਦਰ ਲੰਘਾਈ ਜਾਂਦੀ ਕੁਤਰ ਕੁਤਰ ਕੇ, ਚੋਕ ਨਹੀਂ ਹੁੰਦੀ ਮਸ਼ੀਨ।
ਵਧੀਆ ਮੱਕੀ ਸਾਫ ਹੀ ਨਿਕਲ ਗਈ ਫਿਰ। ਤੇ ਜਦੋਂ ਆਪਾਂ tractor ਹਿਸਾਬ ਨਾਲ ਤੋਰੀ ਜਾਂਦੇ ਆ ਤਾਂ ਫਿਰ ਉਹ ਵਿੱਚ ਸਾਹ ਮਿਲ ਜਾਂਦਾ, ਫਿਰ ਚੋਕ ਨਹੀਂ ਹੁੰਦੀ ਮਸ਼ੀਨ। ਕੀ ਪਹਿਲੀ ਵਾਰ ਪਾਈ ਆ, ਕਿੱਦਾਂ ਲੱਗਦਾ?
ਬਹੁਤ ਵਧੀਆ, ਨਜ਼ਾਰੇ ਆ।
ਨਜ਼ਾਰੇ ਆ?
ਹੈਂ?
ਕਿੱਥੇ ਪਾਈ ਆ, ਕਿਵੇਂ ਕਿਵੇਂ ਪਾਉਣੀ ਆ ਫਿਰ ਦੱਸ ਕੇ ਦੱਸ ਤਾਂ ਦੇ।
ਇੰਨਾ ਨੀ ਸਾਨੂੰ ਪਤਾ।
ਨਹੀਂ ਕਿਵੇਂ ਪਾਉਣੀ ਆ ਦੱਸ ਤਾਂ ਸਹੀ। ਮੱਕੀ ਦਾ ਅਚਾਰ ਰਾਤ ਆ ਲਿਆ ਸਾਲਾ, ਮੱਕੀ ਬੀਜ ਤਾਂ ਲਈ, ਅਚਾਰ ਵੀ ਪਾਉਣ ਲੱਗ ਗਿਆ, ਕਿਉਂ ਵੀ ਪਤਾ ਵੀ ਹੋਣਾ ਚਾਹੀਦਾ ਕਿਵੇਂ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਹਾਂਜੀ
ਮੌਕੇ ਤੇ ਦੇਖਾਂਗੇ ਕਿਵੇਂ ਕਰਨਾ।
ਕਿਹੜੀ ਪੋਜੀਸ਼ਨ 'ਚ ਕਰਦਾ?
ਦੱਸ।
ਗਰਮੀ ਆ, ਜੀ ਨਹੀਂ ਕਰਦਾ ਬੋਲਣ ਨੂੰ।
ਗਰਮੀ ਦਾ ਪੰਗਾ ਕਾਹਤੋਂ ਲਿਆ ਸੀ? ਗਰਮੀ ਹੁਣ ਗਰਮੀ ਕਹਿੰਦਾ, ਉਹ ਤਾਂ ਏਡੀ ਏਡੀ ਕਰਨੀ ਪਿਆ ਆਹ, ਹੁਣ ਤੂੰ ਕਹਿੰਦਾ ਵੀ ਪੰਗਾ ਕਿੱਦਾਂ ਪੰਗਾ ਲੈ ਲਿਆ ਹੈ ਗਰਮੀ ਦਾ। ਦੱਸ। ਨਹੀਂ ਬਾਈ, ਬਸ ਹੋ ਗਈ ਮੁੰਡੇ ਦੀ, ਲੱਗਦਾ ਨਹੀਂ ਦੂਰੀ ਬਾਰੇ ਚਾਰ ਪਾਊਗਾ ਸਾਨੂੰ ਇਹ। ਪਹਿਲਾਂ ਇੱਕ ਟਰਾਲੀ ਭੇਜਤੀ ਜੌਨੇ tractor ਦੀ, ਤੇ ਆਹ ਅੱਧਾ ਕੁ ਕਿੱਲਾ ਤਕਰੀਬਨ ਤਕਰੀਬਨ ਵੱਢਿਆ ਗਿਆ, ਜਾਣੀ ਕਿ ਅੱਧੇ ਕਿੱਲੇ ਦਾ ਜਾਣੀ ਕਿ ਚਾਰ ਪੈ ਚੁੱਕਿਆ ਵਾ। ਤੇ ਆਹ ਦੂਜੀ ਟਰਾਲੀ ਵੀ ਬਸ ਆ ਇੱਕ ਗੇੜੇ ਦੇ ਵਿੱਚ ਫੁੱਲ ਹੋ ਜੂਗੀ, ਤੇ ਅੰਦਾਜ਼ਾ ਵੀ ਦਸ ਕੁ ਟਰਾਲੀਆਂ ਹੋ ਜਾਣਗੀਆਂ ਸਾਰੇ ਕਿੱਲਿਆਂ ਦੇ ਵਿੱਚੋਂ ਤਕਰੀਬਨ। ਬਾਕੀ ਤੁਸੀਂ ਦੱਸਿਓ ਵੀ ਕਿੱਲੇ 'ਚ ਕਿੰਨੀਆਂ ਟਰਾਲੀਆਂ ਹੁੰਦੀਆਂ ਨੇ। ਤਾਂ ਇੱਥੇ ਲੱਗਦਾ ਵੀ ਇਹ ਆ ਵੀ ਚਾਰ ਕੁ ਟਰਾਲੀਆਂ ਦੇ ਆਸ-ਪਾਸ ਟਰਾਲੀਆਂ ਭਰ ਜਾਣਗੇ ਕਿੱਲੇ 'ਚੋਂ, ਸਾਢੇ ਤਿੰਨ ਚਾਰ, ਸਾਢੇ ਤਿੰਨ ਚਾਰ। ਬਾਕੀ ਮੱਕੀ ਮੱਕੀ ਦਾ ਫਰਕ ਹੁੰਦਾ ਹਨਾ, ਉਹਦੀ ਦਾ ਬਹੁਤ ਫਰਕ ਆ ਬਾਕੀ ਮੱਕੀ ਦੇ ਸਿਰ ਤੇ ਹਨਾ, ਵੀ ਕਿਸੇ ਦੀ ਮੱਕੀ ਜ਼ਿਆਦਾ ਭਾਰੀ ਹੁੰਦੀ ਆ, ਕਿਸੇ ਦੀ ਪਤਲੀ ਹੁੰਦੀ ਆ। ਬਾਕੀ ਵੀ ਆਹ ਮਸਾਂ ਹੀ ਜਾਊ ਸਿਰੇ ਤੱਕ ਬਸ ਟਰਾਲੀ ਭਰ ਜਾਣੀ ਆ, ਯਾਨੀ ਕਿ ਅੱਧੇ ਕਿੱਲੇ ਜਾਣੀ ਕਿ ਦੋ ਟਰਾਲੀਆਂ ਭਰ ਗਈਆਂ ਸਾਰੀਆਂ ਲਾਈਨਾਂ ਲੂਨਾਂ ਸਣੇ। ਜਾਣੀ ਆਹ ਲਾਈਨਾਂ ਤੋਂ ਬਿਨਾਂ ਕਹਿ ਸਕਦੇ ਆ, ਆਹ ਵਿਚਾਲੀਆਂ ਲਾਈਨਾਂ ਜਿਹੜੀਆਂ ਜਿਹੜੀਆਂ ਹੱਥਾਂ ਨਾਲ ਜਿਹੜੀ ਕਟਾਈ ਹੁੰਦੀ ਆ ਉਹਨਾਂ ਉਹਨਾਂ ਦੇ ਸਣੇ ਆਹ ਅੱਧੇ ਇੱਕ ਕਿੱਲੇ ਦੇ ਵਿੱਚੋਂ ਅਰੇ ਦੋ ਟਰਾਲੀਆਂ ਭਰ ਗਈਆਂ, ਜਾਣੀ ਕਿ ਵੀ ਚਾਰ ਟਰਾਲੀਆਂ ਭਰਨ ਦਾ ਅੰਦਾਜ਼ਾ ਵੀ ਸਾਢੇ ਤਿੰਨ ਚਾਰ ਟਰਾਲੀਆਂ। ਇਹ ਟਰਾਲੀ ਵੱਡੀ ਆ, ਇੱਕ ਟਰਾਲੀ ਥੋੜ੍ਹੀ ਜਿਹੀ ਛੋਟੀ ਆ, ਇਹ ਜਾਣੀ ਕਿ ਤੇਰਾਂ ਫੁੱਟੀ ਆ, ਤੇਰਾਂ ਸੱਤ ਕਹਿ ਦਈਏ ਇਹਨੂੰ। ਤੇ ਜਿਹੜੀ ਦੂਜੀ ਗਈ ਆ ਉਹ ਬਾਰਾਂ ਫੁੱਟੀ ਗਈ ਹੋਈ ਆ, ਜਿਹੜੀ ਦੂਜੀ ਭਰ ਕੇ ਗਈ ਉਹ ਬਾਰਾਂ ਫੁੱਟੀ ਭਰ ਕੇ ਗਈ ਆ। ਉਹ ਸਾਨੂੰ ਆਪਾਂ ਸਾਢੇ ਕੁ ਤਿੰਨ ਟਰਾਲੀਆਂ ਦੀ ਔਸਤ ਲਾ ਲੈਂਦੇ ਤੇ ਚਾਰ ਦੀ ਮੰਨ ਕੇ ਚੱਲ ਵੜੋ। ਬਾਕੀ ਤੁਸੀਂ ਦੱਸੋ ਵੀ ਤੁਹਾਡੀ ਟਰਾਲੀਆਂ ਕਿੱਲੇ 'ਚ ਕਿੰਨੀਆਂ ਭਰਦੀਆਂ ਮੱਕੀ ਦੇ ਇੱਥੇ।